करेंगे।
ਉਹ ਅੱਗੇ ਇਹ ਆਪਣੀ ਡਿਊਟੀ ਕਰਨ, ਲਾਅ ਨੂੰ ਲਾਗੂ ਕਰਾਉਣਾ, ਉਹ ਤੇ ਇਹਨਾਂ ਦੀ ਡਿਊਟੀ, ਉਹ ਬਾਬਿਆਂ ਦੀ ਡਿਊਟੀ ਨਹੀਂ। ਜਿੱਥੇ ਲਾਅ ਦੀ ਉਲੰਘਣਾ ਹੋ ਗਈ, ਜੋ ਕੰਮਾਂ ਉਹ ਕਰਨ। ਬਾਕੀ ਜਿਹੜੀ ਸਮੱਸਿਆ ਉਹਦੇ ਨਾਲ ਅਸੀਂ ਕਹਿਣਗੇ ਗੋਹਾ ਚੱਕਣਾ, ਅਸੀਂ ਉੱਥੇ ਪਿੰਡਾਂ ਵਾਲਿਆਂ ਨੂੰ ਕਹਾਂਗੇ ਆਓ, ਤੁਹਾਨੂੰ ਟਰਾਲੀਆਂ ਭਰ ਕੇ ਦਿੰਦੇ ਆ, ਲੈ ਜਾਓ ਭਰ ਕੇ। ਆਹ 10 ਕਰੋੜ ਦੀ ਵੀ ਲੋੜ ਨਹੀਂ। ਉਹ ਇਹ ਕੋਈ ਸਮੱਸਿਆ ਨਹੀਂ ਹੈ। ਸਮੱਸਿਆ ਦੇ ਵਿੱਚ ਇਹ ਜਿਹੜੀ ਜੀ ਕਿ ਲੋੜ ਹੈ ਕਿ ਅਸੀਂ ਇਹਨੂੰ ਹੱਲ ਕੱਢਣਾ, ਅਸੀਂ ਇਹਦੇ ਚ ਗੰਦਾ ਨਹੀਂ ਹੋਣਾ। ਸਾਰੇ ਰਾਹ ਕਿਹੜਾ ਰਾਹ ਬੰਦ? ਲੋਕ ਤਾਂ ਚਾਹੁੰਦੇ ਆ, ਅਰਦਾਸਾਂ ਕਰਦੇ ਆ, ਪਰ ਮਜਬੂਰ ਆ। ਗੋਹਾ ਜਿਹਦਾ ਵਾ, ਜਿਹੜਾ ਦੁੱਧ ਚੋਂਦਾ, ਗੋਹਾ ਉਹਦਾ ਵਾ ਜਿਹਦਾ ਦੁੱਧ ਆ, ਤੇ ਉਹਨੂੰ ਸਾਂਭਣ ਉਹ। ਜੇ ਨਹੀਂ ਹੈ ਉਹ ਸਾਂਭਦੇ, ਇਹ ਲਾਅ ਨੂੰ ਲਾਗੂ ਕਰਨ, ਗਲਤੀ ਕਰਦੇ ਤਾਂ ਫੜਨ।
हम राजस्थान के बहुत आ गए, इन्हें कैंसर से डेथ हो गई। परिवार के परिवार बात कोई कीमत नहीं तय कर सकता।
ਨਾ ਨਾ, ਅਸੀਂ 2009 ਦੇ ਵਿੱਚ ਇੱਕ ਚੇਤਨਾ ਮਾਰਚ ਲੈ ਕੇ ਗਏ ਸੀ ਇਸ ਗੁਰਦੁਆਰਾ ਗਊ ਘਾਟ ਤੋਂ, ਫਿਰ ਹਰੀਕੇ, ਹਰੀਕੇ ਤੋਂ ਮੁਕਤਸਰ, ਮੁਕਤਸਰ ਤੋਂ ਹਨੂਮਾਨਗੜ੍ਹ, ਹਨੂਮਾਨਗੜ੍ਹ ਤੋਂ ਬੀਕਾਨੇਰ। ਉਹ ਕੈਂਸਰ ਹਸਪੀਟਲ ਜਿੱਥੇ 6000 ਕੈਂਸਰ ਦੇ ਮਰੀਜ਼ ਆ। ਉਸ ਵੇਲੇ ਅਸੀਂ ਜਦੋਂ ਉੱਥੇ ਗਏ ਤਾਂ
हमारी तो ट्रेन का नाम ही कैंसर ट्रेन है। हमारी जो ट्रेन चलती है हनुमानगढ़।
ਉਹਦਾ ਕੈਂਸਰ ਟ੍ਰੇਨ ਪਤਾ ਕਿਉਂ ਪਈ ਆ? ਜਿਹੜੀ ਇਲੈਕਟ੍ਰੋਪਲੇਟਿੰਗ ਇੰਡਸਟਰੀ ਆ ਲੁਧਿਆਣੇ ਦੇ ਵਿੱਚ, ਜਲੰਧਰ ਦੇ ਵਿੱਚ ਆ, 1985 ਤੱਕ ਸਾਇਨਾਈਡ ਵਰਤਦੀ ਸੀ। ਅਜੇ ਤੱਕ ਕ੍ਰੋਮੀਅਮ ਨਿਕਲ ਪਾਣੀ ਚ ਆਉਂਦਾ, ਸਾਇਨਾਈਡ ਪੀਤੀ ਆ ਨਾ ਲੋਕਾਂ ਨੇ, ਐਵੇਂ ਕੈਂਸਰ ਬੈਲਟ ਥੋੜ੍ਹਾ ਬਣੀ ਆ। ਲੋਕਾਂ ਨੇ ਜੋ ਧੱਕਾ ਹੋਇਆ, ਕਿਸੇ ਨੇ ਸੁਣਿਆ ਹੀ ਨਹੀਂਗਾ। ਮਰੀ ਜਾਂਦੇ ਲੋਕ, ਮਰੀ ਜਾਣ। ਜੋ ਇੱਥੇ ਕਰਨਾ ਸੀ ਨਹੀਂ ਹੋਇਆ। ਟ੍ਰੀਟਮੈਂਟ ਪਲਾਂਟ ਲੱਗਣੇ ਚਾਹੀਦੇ ਸੀ, ਨਹੀਂ ਲਾਏ। ਹੁਣ ਲੱਗੇ ਹੋਏ ਆ, ਚੱਲਦੇ ਨਹੀਂ।
जब बैठे थे, अपन ने इसको गोबर हटाने का काम दिसंबर में किया। दिसंबर से अपन आगे बढ़ सकते हैं।
ਗੋਬਰ ਤਾਂ ਸਮੱਸਿਆ ਨਹੀਂ, 12 ਰੁਪਏ ਦੇ ਕਿਲੋ ਪਾਥੀ ਵਿਕਣ ਡਈ ਹੈ।
ਸਹੀ ਗੱਲ ਹੈ।
ਇਹ ਕੀ ਸਮੱਸਿਆ ਹੱਲ ਹੋ ਜੂਗਾ।
ਮਿਲਦੀਆਂ ਨਹੀਂ, ਲੱਭੇ ਤੇ
130 ਮੈਟ੍ਰਿਕ ਟਨ ਗੋਹਾ अपना जा रहा था, वो ट्रांसपोर्ट का कंट्रोल करके ऑलमोस्ट 60 टन गया है। और जो सर को हम कमिट कर रहे हैं कि पूरा एकदम।